ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲ ਕਰਨੀ ਹੈ ਦੋ ਤਿੰਨ ਚਲੰਤ ਮੁੱਦਿਆਂ ਤੇ। ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਕਈ ਬੰਦੇ ਰਗੜੇ ਐ। ਉਹਨਾਂ ਨੇ ਕਿਹਾ, ਕਹਿੰਦੇ ਮੈਂ ਹਸਪਤਾਲ ਦੇ ਵਿੱਚ ਸੀ ਤੇ ਮੇਰੇ ਮਗਰੋਂ ਕਹਿੰਦੇ ਚਾਰ ਵਾਰੀ ਮੁੱਖ ਮੰਤਰੀ ਬਦਲਤਾ ਪੰਜਾਬ ਦਾ ਸੀਐਮ। ਕਹਿੰਦੇ ਕਦੇ ਅਮਨ ਅਰੋੜੇ ਦੀ ਸੁਰੱਖਿਆ ਵਧਾਤੀ, ਕਦੇ ਚੀਮੇ ਦੀ, ਕਦੇ ਨਿੱਝਰ ਤੇ ਕਦੇ ਸੰਧਵਾਂ ਦੀ। ਕਹਿੰਦੇ ਉਹਨਾਂ ਦੇ ਯਾਦ ਚੇਤੇ ਵੀ ਨਹੀਂ। ਕਹਿੰਦੇ ਹੁਣ ਮਾਫੀ ਮੰਗੋ, ਹੁਣ ਮਾਫੀ ਮੰਗੋ। ਕਹਿੰਦੇ ਦੋਸਤੋ, ਕਿਹਾ ਕਿਹਨੂੰ ਹੈ? ਕਹਿੰਦੇ ਸਾਬਕਾ ਗੈਂਗਸਟਰ। ਉਹ ਕਹਿੰਦੇ ਸਾਬਕਾ ਐਮਪੀ ਜਾਂ ਐਮਐਲਏ ਤਾਂ ਸੁਣਿਆ ਸੀ, ਸਾਬਕਾ ਮੁੱਖ ਮੰਤਰੀ, ਆਹ ਕਹਿੰਦੇ ਪਹਿਲੀ ਵਾਰ ਸੁਣਿਆ ਸਾਬਕਾ ਪੱਤਰਕਾਰ, ਸਾਬਕਾ ਗੈਂਗਸਟਰ ਤੇ ਸਾਬਕਾ ਡਰੱਗੀ। ਦੋਸਤੋ, ਸਾਬਕਾ ਡਰੱਗੀ, ਸਾਬਕਾ ਪੱਤਰਕਾਰ, ਸਾਬਕਾ ਗੈਂਗਸਟਰ। ਭਾਵ ਦੋਸਤੋ ਨੇ ਕਿਹੜੇ ਕਿਹੜੇ ਲਪੇਟੇ, ਮੈਂ ਸਿੱਧਾ ਪੰਜਾਬੀ ਵਿੱਚ ਕਹਿ ਦਿਆਂ, ਸਾਬਕਾ ਗੈਂਗਸਟਰ ਕੀਹਤੇ ਗਾਜ ਡਿੱਗੀ? ਲੱਖਾ ਸਿੰਘ ਸਿਧਾਣਾ। ਉਹ ਆਪ ਹੀ ਦੱਸਦਾ ਨਾ, ਰਿਹਾ ਵੀ ਆ, ਸਭ ਨੂੰ ਹੀ ਪਤਾ ਹੈ। ਉਹ ਭਗਵੰਤ ਮਾਨ ਦੇ ਖਿਲਾਫ ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ ਹੈ, ਬੋਲਦਾ ਦੋਸਤੋ। ਕੱਲੇ ਭਗਵੰਤ ਮਾਨ ਦੇ ਨਹੀਂ, ਕੋਈ ਮਰਜ਼ੀ ਹੋਵੇ, ਚੰਨੀ ਹੋਵੇ, ਕੈਪਟਨ ਹੋਵੇ, ਉਹ ਸਭ ਨੂੰ ਦੋਸਤੋ, ਸਾਰਿਆਂ ਨੂੰ ਜਵਾਬ ਦਿੰਦਾ ਹੈ ਤੇ ਠੋਕ ਕੇ ਦਿੰਦਾ ਹੈ। ਮੈਨੂੰ ਲੱਗਦਾ ਹੈ ਕਿ ਸਾਬਕਾ ਗੈਂਗਸਟਰ ਸ਼ਾਇਦ ਹੋਰ ਵੀ ਹੋ ਸਕਦੇ ਆ, ਪਰ ਮੇਰੀ ਨਜ਼ਰ ਦੇ ਵਿੱਚ ਲੱਖਾ ਸਿਧਾਣਾ ਤੇ ਉਹਨਾਂ ਦੀ ਗਾਜ ਡਿੱਗ ਪਈ। ਸਾਬਕਾ ਡਰੱਗੀ, ਇਹ ਦੋਸਤੋ ਬੜੀ ਭੈੜੀ ਗੱਲ ਹੈ ਕਿ ਸਾਬਕਾ ਨਸ਼ਾ ਕਰਨ ਵਾਲਾ, ਉਹ ਕਹਿੰਦਾ ਇਹ ਤੇ ਸੁਣੀ ਨਹੀਂ ਸੀ ਕਦੇ ਸਾਬਕਾ ਡਰੱਗੀ, ਉਹ ਵੀ ਕਹਿੰਦਾ ਚੈਨਲ ਬਣਾਈ ਬੈਠੇ ਆ, ਉਹ ਵੀ ਪੱਤਰਕਾਰ। ਗੈਂਗਸਟਰ ਵੀ ਸਾਬਕਾ ਬਣਾਈ ਬੈਠਾ, ਬੋਲਦਾ ਹੈ। ਕਹਿੰਦਾ ਵਾਧੂ ਪੈਸਾ ਯੂਟਿਊਬਾਂ ਤੋਂ ਕਮਾਉਂਦੇ ਐ ਤੇ ਮੇਰੇ ਖਿਲਾਫ ਬੋਲ ਕੇ ਵੀਡੀਓ ਚੱਲਦੀਆਂ। ਤੇ ਡਰੱਗੀ ਕਿਹੜਾ ਦੋਸਤੋ, ਮੈਂ ਕਹਿ ਦਿਆਂ ਕਿ ਇੱਕ ਵੀਰ ਹੈ ਮਿੰਟੂ ਗੁਰੂਸਰੀਆ, ਬੜਾ ਵਧੀਆ ਚੈਨਲ ਉਹਦਾ ਬਾਈ ਦਾ ਚੱਲਦਾ। ਉਹਦੇ ਉੱਤੇ ਫਿਲਮ ਵੀ ਬਣੀ ਸੀ, ਉਹਨੇ ਕਿਤਾਬ ਵੀ ਲਿਖੀ ਸੀ ਡਾਕੂਆਂ ਦਾ ਮੁੰਡਾ, ਬੜੀ ਪਪੂਲਰ ਕਿਤਾਬ ਹੋਈ, ਇਹ ਫਿਲਮ ਵੀ ਬਣੀ ਉਹਦੇ ਉੱਤੇ ਡਾਕੂਆਂ ਦਾ ਮੁੰਡਾ। ਦੋਸਤੋ, ਪੰਜਾਬ ਦਾ ਉਹ ਕੋਈ ਵੀ ਮੁੱਦਾ ਹੋਵੇ, ਉਹਦੀ ਕਾਪੜ ਛਾਣ ਪੂਰੀ ਕਰਦਾ। ਮੈਂ ਵੀ ਉਹਦਾ ਚੈਨਲ ਦੇਖਦਾ, ਆਈ ਵਰਲਡ, ਪਤਾ ਨਹੀਂ ਮੇਰੇ ਹੁਣ ਨਾਂ ਉਹਦਾ ਯਾਦ ਨਹੀਂ। ਉਹ ਦੋ ਬੰਦੇ ਬਹਿੰਦੇ ਆ ਰੋਜ਼ ਤੇ ਜਿਹੜੀ ਵੀ ਖਬਰ ਚਲੰਤ ਮੁੱਦਾ ਹੁੰਦਾ ਹੈ, ਉਹਨੂੰ ਚੰਗੀ ਤਰ੍ਹਾਂ ਖੋਲ੍ਹਦੇ ਆ। ਦੋਸਤੋ, ਮੈਨੂੰ ਲੱਗਦਾ ਉਹ ਵੀ ਭਗਵੰਤ ਮਾਨ ਨੇ ਆੜੇ ਹੱਥੀਂ ਲੈ ਲਿਆ। ਹੋਰ ਵੀ ਹੋ ਸਕਦੇ ਆ ਦੋਸਤੋ ਯੂਟਿਊਬਾਂ ਵਾਲੇ ਸਾਬਕਾ ਡਰੱਗੀ। ਚੰਗੀ ਗੱਲ ਹੈ ਮਾਨ ਸਾਹਿਬ, ਜੇ ਕੋਈ ਸਾਬਕਾ ਡਰੱਗੀ ਬਣ ਗਿਆ ਨਾ, ਚੰਗੀ ਗੱਲ ਹੈ, ਨਹੀਂ ਤਾਂ ਮੌਜੂਦਾ ਡਰੱਗੀ ਬਹੁਤ ਨੇ ਤੇ ਖਤਮ ਕਰਨ ਵਾਸਤੇ ਤੁਹਾਡਾ ਵੀ ਪੂਰਾ ਜ਼ੋਰ ਲੱਗਿਆ ਪਿਆ, ਪਰ ਸਾਬਕਾ ਡਰੱਗੀ ਬਣਨ ਵਾਸਤੇ ਬੜਾ ਜ਼ੋਰ ਲੱਗਦਾ। ਜੇ ਉਹ ਦੋਸਤ ਸਾਬਕਾ ਡਰੱਗੀ ਬਣ ਗਏ ਨਾ, ਜੇ ਚੈਨਲ ਚਲਾਉਂਦੇ ਆ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਬਣਦੀ ਸੀ। ਜੇ ਸਾਬਕਾ ਗੈਂਗਸਟਰ ਬਣ ਗਏ ਤਾਂ ਵੀ ਤੁਹਾਨੂੰ ਹਿੰਮਤ ਦੇਣੀ ਸੀ, ਤੁਸੀਂ ਉਹਨਾਂ ਨੂੰ ਕਹਿਣਾ ਸੀ ਕਿ ਚੰਗੀ ਗੱਲ ਆ, ਉਹਨਾਂ ਨੇ ਚੈਨਲ ਬਣਾ ਲਏ, ਸਾਬਕਾ ਤਾਂ ਹੋਏ। ਜੇ ਕਿਤੇ ਮੌਜੂਦਾ ਗੈਂਗਸਟਰ ਹੁੰਦੇ ਫੇਰ ਤੁਸੀਂ ਕਹਿ ਦਿੰਦੇ ਹੋ ਕਾਂਗਰਸ ਦੇ ਛੱਡੇ ਹੋਏ ਐ, ਫਿਰ ਕਹਿ ਦਿੰਦੇ ਹੋ ਅਕਾਲੀਆਂ ਦੇ ਬਣਾਏ ਹੋਏ ਸੀ, ਜਦੋਂ ਗੱਲ ਆਉਂਦੀ ਹੈ। ਇਸ ਲਈ ਦੋਸਤੋ, ਤੇ ਤੀਜੇ ਸਾਬਕਾ ਪੱਤਰਕਾਰ, ਉਹ ਵੀ ਮੈਂ ਤੁਹਾਨੂੰ ਗੱਲ ਕਰ ਦਿਆਂ ਦੋਸਤੋ, ਉਹਦੇ ਵਿੱਚ ਕਿਹੜੇ ਲਪੇਟੇ ਹੈ? ਇੱਕ ਹਮੀਰ ਸਿੰਘ ਪੱਤਰਕਾਰ ਹੈ ਦੋਸਤੋ, ਇੱਕ ਹੈਗਾ ਜਗਤਾਰ ਸਿੰਘ, ਇੱਕ ਜਸਪਾਲ ਸਿੰਘ ਸਿੱਧੂ। ਪੰਜਾਬ ਟੈਲੀਵਿਜ਼ਨ ਮੈਂ ਵੀ ਦੇਖਦਾ ਖਬਰਾਂ, ਵਧੀਆ ਰੰਧਾਵਾ ਮੁੰਡਾ, ਉਹ ਖਬਰਾਂ ਦਾ ਐਪੀਸੋਡ ਚਲਾਉਂਦੇ ਆ। ਉਧਰ ਪਲਾਂਗ ਚੈਨਲ ਹਮੀਰ ਸਿੰਘ ਦਾ, ਉਹ ਰੋਜ਼ ਚਲੰਤ ਮੁੱਦਿਆਂ ਦੇ ਉੱਤੇ ਬੋਲਦੇ ਆ ਤੇ ਕੋਈ ਵੀ ਗੱਲ ਉਹ ਝਿਪਕ ਕੇ ਨਹੀਂ ਕਰਦੇ, ਪੂਰੀ ਖੋਲ੍ਹ ਦਿੰਦੇ ਨੇ ਗੱਲ ਨੂੰ ਉਹ। ਤੇ ਦੋਸਤੋ, ਮੈਨੂੰ ਲੱਗਦਾ ਹੈ ਸਾਬਕਾ ਪੱਤਰਕਾਰ ਸ਼ਾਇਦ ਉਹ ਬਣ ਗਏ, ਕਿਉਂਕਿ ਪਹਿਲਾਂ ਉਹਨਾਂ ਨੇ ਅਖਬਾਰਾਂ 'ਚ ਕੰਮ ਕੀਤਾ ਹੈ। ਜਿਹੜਾ ਜਗਤਾਰ ਸਿੰਘ ਹੈ, ਉਹਨੇ ਦਾ ਟ੍ਰਿਬਿਊਨ ਮੈਨੂੰ ਲੱਗਦਾ ਇੰਗਲਿਸ਼ ਅਖਬਾਰ ਦੇ ਵਿੱਚ ਕੰਮ ਕੀਤਾ ਹੈ। ਤੇ ਜਸਪਾਲ ਸਿੰਘ ਸਿੱਧੂ ਨੂੰ ਕੌਣ ਭੁੱਲਿਆ? ਪੀਲੀ ਪੱਤਰਕਾਰੀ ਉਹਨਾਂ ਦੀ ਕਿਤਾਬ ਵੀ ਸੀ, ਹੋਰ ਵੀ ਬੜੀਆਂ ਕਿਤਾਬਾਂ ਉਹਨਾਂ ਨੇ ਲਿਖੀਆਂ। 84 ਵੇਲੇ ਉਹਨਾਂ ਨੇ ਸਾਰਾ ਕੁਝ ਉਦੋਂ ਖਬਰਾਂ ਲਾਉਂਦੇ ਸੀ ਤੇ ਮੈਨੂੰ ਲੱਗਦਾ ਸਾਬਕਾ ਪੱਤਰਕਾਰ ਉਹ ਹੋ ਗਏ। ਤੇ ਮਾਨ ਸਾਹਿਬ ਨੇ ਇਹਨਾਂ ਦੇ ਉੱਤੇ ਤੰਜ ਕੱਸਿਆ ਤੇ ਕਹਿੰਦੇ ਹੁਣ ਮਾਫੀ ਮੰਗਣ ਆਪਦੇ ਦਰਸ਼ਕਾਂ ਤੋਂ, ਆਪਦੇ ਸਰੋਤਿਆਂ ਤੋਂ ਕਿ ਗਲਤ ਖਬਰਾਂ ਕਿਉਂ ਫੈਲਾਈਆਂ। ਇਹ ਤੇ ਦੋਸਤੋ ਹੁਣ ਉਹਨਾਂ ਪੱਤਰਕਾਰਾਂ ਨੂੰ ਪਤਾ ਹੋ ਸਕਦਾ ਹੈ ਜਿਹੜੇ ਬੋਲੇ ਆ। ਜੇ ਉਹਨਾਂ ਕੋਲੇ ਕੋਈ ਸਬੂਤ ਸੀ, ਕੋਈ ਪ੍ਰੂਫ ਸੀਗਾ, ਫਿਰ ਉਹ ਜਾਰੀ ਕਰਨ ਕਿ ਕੋਈ ਵੀਡੀਓ ਹੈਗੀ ਉਹਨਾਂ ਕੋਲੇ, ਜਾਂ ਆਮ ਪਾਰਟੀ ਦੇ ਕਿਸੇ ਐਮਐਲਏ ਨੇ ਕਿਹਾ ਕਿ ਇਹਨਾਂ ਦੀ ਸਰਕਾਰ ਟੁੱਟਣ ਵਾਲੀ ਹੈ, ਫਿਰ ਉਹ ਜਾਰੀ ਕਰਨ, ਉਹਨਾਂ ਦਾ ਵੀ ਹੱਕ ਬਣਦਾ ਦੋਸਤੋ। ਤੇ ਇੱਕ ਚਲੰਤ ਮੁੱਦਾ ਜਿਹੜਾ ਮੋਦੀ 1600 ਦੇ ਕੇ ਗਿਆ ਪੰਜਾਬ ਨੂੰ, ਉਹ ਪੰਜਾਬੀਆਂ ਨੇ ਮੋਦੀ ਦਾ ਸਵਾਗਤ ਨਹੀਂ ਕੀਤਾ, ਸਗੋਂ ਕਹਿੰਦੇ ਮੋਦੀ ਸਾਡੇ ਜ਼ਖਮਾਂ ਤੇ ਨੂਨ ਸਿੱਟ ਗਿਆ।
ਮੱਲ੍ਹਮ ਲਾਉਣ ਦੀ ਬਜਾਏ ਨੂਣ ਪੁੱਕ ਗਿਆ। ਦੋਸਤੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਦੇ ਦਿੱਲੀ ਤੋਂ ਮੱਲ੍ਹਮ ਦੀ ਆਸ ਵੀ ਨਾ ਰੱਖਿਓ। ਦਿੱਲੀ ਤੋਂ ਭੁੱਲ ਜਾਓ ਕਿ ਉਹ ਸਾਡੇ ਜ਼ਖਮਾਂ ਤੇ ਮੱਲ੍ਹਮ ਲਾਊ। ਦਿੱਲੀ ਜਿੱਦੇ ਚੜ੍ਹ ਕੇ ਆਈ, ਸਾਡੇ ਜ਼ਖਮਾਂ ਨੂੰ ਚੇੜ ਕੇ ਜਾਊਗੀ। ਇਹ ਗੱਲ ਕਦੇ ਨਾ ਭੁੱਲਿਓ। ਪਰ ਸਾਡੇ ਲੀਡਰਾਂ ਦੀ ਮਜਬੂਰੀ ਪਤਾ ਨਹੀਂ ਕੀ ਬਣੀ ਹੋਈ ਹੈ, ਦਿੱਲੀ ਤੋਂ ਬਿਨਾਂ ਇਹਨਾਂ ਤੋਂ ਪਾਰਟੀ ਨਹੀਂ ਚੱਲਦੀ, ਨਹੀਂ ਚੱਲਦੀ। ਇਹ ਉਹਨਾਂ ਦੇ ਥੱਲੇ ਲੱਗ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਚੱਲਦੇ ਆ ਦੋਸਤੋ, ਪੈਰੀਂ ਹੱਥ ਉਹਨਾਂ ਦੇ ਲਾ ਕੇ ਚੱਲਦੇ ਆ। ਭਗਵੰਤ ਮਾਨ ਸਾਹਿਬ ਕੇਜਰੀਵਾਲ ਦੇ ਪੈਰੀਂ ਹੱਥ ਲਾਉਂਦਾ ਦੇਖਿਆ ਸੀ ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਪ੍ਰਕਾਸ਼ ਸਿੰਘ ਬਾਦਲ ਦੇ ਪੈਰੀਂ ਹੱਥ ਲਾਉਂਦੇ ਦੇਖੇ ਸੀ ਦੋਸਤੋ। ਪਰ ਪ੍ਰਕਾਸ਼ ਸਿੰਘ ਬਾਦਲ ਇੱਕ ਫੋਟੋ 'ਚ ਜਿਹੜਾ ਪੁਰਾਣਾ ਕੇ ਸੁਦਰਸ਼ਨ RSS ਦਾ ਸੀ, ਉਹਦੇ ਅੱਗੇ ਦੇਖਿਆ ਸੀ ਮੈਂ ਝੁਕਦਾ। ਇਹ ਦੋਸਤੋ ਇਸ ਤਰ੍ਹਾਂ ਦਿੱਲੀ ਨੇ ਰਗੜੇ ਹੋਏ ਨੇ। ਤੇ ਇੱਕ ਚਲੰਤ ਮੁੱਦਾ ਕਹਿੰਦੇ ਸੁਖਬੀਰ ਬਾਦਲ ਨੇ ਜਿਹੜਾ ਡੀਜ਼ਲ ਵੰਡਿਆ ਤੇ ਪੈਸਾ ਵੰਡਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡਾਂ ਦੇ ਵਿੱਚੋਂ ਵੰਡਿਆ ਗਿਆ। ਦੋਸਤੋ, ਕਿਹਨੇ ਆਖਿਆ? ਗਿਆਨੀ ਹਰਪ੍ਰੀਤ ਸਿੰਘ, ਜਿਹੜਾ ਨਵਾਂ ਅਕਾਲੀ ਦਲ ਬਣਿਆ, ਉਹਦੇ ਪ੍ਰਧਾਨ ਨੇ। ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿਣਾ ਚਾਹੁੰਦਾ ਹੈ ਕਿ ਸੱਜਣਾ, ਉਦੋਂ ਤੈਨੂੰ ਸੁਖਬੀਰ ਬਾਦਲ ਬੜਾ ਚੰਗਾ ਲੱਗਦਾ ਸੀ ਜਦੋਂ ਤੂੰ ਨੋਵਾ ਗੱਡੀ ਦੀ ਪਿਛਲੀ ਸੀਟ ਤੇ ਲੰਮੀ ਧੌਣ ਸਿੱਟ ਕੇ ਸੌਂਦਾ ਹੁੰਦਾ ਸੀ ਤੇ ਨਾਲ ਤੇਰੇ ਮੂਹਰੇ ਤੇਰੇ ਹੂਟਰ ਵਾਲੀਆਂ ਗੱਡੀਆਂ ਹੁੰਦੀਆਂ ਸੀ ਤੇ ਤੈਨੂੰ ਚੱਕ ਕੇ ਇੱਕ ਛੋਟੇ ਜਿਹੇ ਨਿਮਾਣੇ ਨਿਤਾਣੇ ਘਰ ਦੇ ਵਿੱਚੋਂ ਕਿੱਥੇ ਦੀ ਕਿੱਥੇ ਤੈਨੂੰ ਉਹ ਜਥੇਦਾਰੀ ਤੱਕ ਲੈ ਗਏ ਤੇ ਸ਼ਾਇਦ ਗਲਤੀ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਸੀਂ, ਉਸ ਸੰਸਥਾ ਨੂੰ ਜਿਹਨੇ ਤੁਹਾਡੇ ਪੈਰ ਲਾਏ, ਜਿਹਨੇ ਤੁਹਾਨੂੰ ਪੈਰਾਂ ਸਿਰ ਕੀਤਾ, ਉਹਨੂੰ ਵੀ ਤੁਸੀਂ ਨਹੀਂ ਬਖਸ਼ਦੇ। ਇੱਕ ਦੋਸਤੋ ਮੈਂ ਤੁਹਾਨੂੰ ਗੱਲ ਕਹਿ ਰਿਹਾ, ਇਹ ਕਹਿੰਦੇ ਜੀ ਸ਼੍ਰੋਮਣੀ ਕਮੇਟੀ 'ਚ ਬੜਾ ਨਿਘਾਰ ਆ ਗਿਆ, ਬੜਾ ਨਿਘਾਰ ਆ ਗਿਆ, ਕਹਿੰਦੇ ਰਾਜਨੀਤੀ ਉਹਦੇ ਉੱਤੋਂ ਦੀ ਹੈ। ਮੈਂ ਕਹਿਣਾ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜਾ ਵੀ ਨਵਾਂ ਅਕਾਲੀ ਦਲ ਬਣਿਆ, ਸੱਜਣੋ, ਪਤਾ ਉਹਦੇ ਲੱਗੂਗਾ ਜਿੱਦੇ ਤੁਸੀਂ ਸ਼੍ਰੋਮਣੀ ਕਮੇਟੀ 'ਚ ਆਏ। ਇਹ ਗੱਲ ਸੱਜਣੋ ਐ ਹੈ, ਜਿਵੇਂ ਆਮ ਪਾਰਟੀ ਸਰਕਾਰ ਬਣਾਉਣ ਤੋਂ ਪਹਿਲਾਂ ਕਹਿੰਦੀ ਸੀ ਨਾ ਕਿ ਸਾਨੂੰ ਪੰਜਾਬ 'ਚ ਮੌਕਾ ਦੇ ਦਿਓ, ਬਦਲਾਅ ਆਊਗਾ।
ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਅਸੀਂ ਲਾਲ ਬੱਤੀਆਂ, ਗਨਮੈਨ, ਭੱਤੇ ਸਭ ਬੰਦ ਕਰ ਦਿਆਂਗੇ, ਆਪਦੇ ਘਰਾਂ 'ਚ ਰਹਾਂਗੇ, ਕੋਈ ਸਰਕਾਰੀ ਬੰਗਲੇ ਨਹੀਂ ਲੈਂਦੇ। ਕੀ ਦੋਸਤੋ, ਬਦਲਾਅ ਆਇਆ? ਕਿੰਨਾ ਆਇਆ? ਇਹ ਉਸੇ ਤਰ੍ਹਾਂ ਹੋਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ। ਜਿੱਦੇ ਇਹ ਬੰਦੇ ਆ ਗਏ ਨਵੇਂ, ਇਹਨਾਂ ਨੇ ਸਾਰੀਆਂ ਸਹੂਲਤਾਂ ਲੈਣੀਆਂ ਤੇ ਸਾਰੀ ਇਹਨਾਂ ਨੇ ਸਿਆਸਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਤੇ ਵਹਾ ਦੇਣੀ ਹੈ। ਇਹਨਾਂ ਨੇ ਬੰਦੇ ਆਪਦੇ ਪੁਰਾਣੇ ਬੰਦੇ ਕੱਢ ਕੱਢ ਆਪਦੇ ਫਿੱਟ ਕਰਨੇ ਆ। ਪਤਾ ਉਦੋਂ ਲੱਗਣਾ ਜਦੋਂ ਆਪ ਆਏ। ਕਿਸੇ ਸੰਸਥਾ ਨੂੰ ਮਿਹਣੇ ਤਾਨੇ ਮਾਰਨੇ ਬਹੁਤ ਮਾੜੇ ਹੈ। ਪਹਿਲਾਂ ਹੀ ਤੁਸੀਂ ਦਿੱਲੀ ਦੇ ਮਗਰ ਲੱਗ ਕੇ ਉਹਦੀ ਕਾਂਟ ਛਾਂਟ ਕਰਾ ਦਿੱਤੀ। ਹਰਿਆਣਾ ਕਮੇਟੀ ਵੱਖ ਹੋ ਗਈ ਤੇ ਪਟਨਾ ਬੋਰਡ ਬਣ ਗਿਆ, ਹਿਮਾਚਲ ਬੋਰਡ ਬਣ ਗਿਆ, ਸਾਰੇ ਗੁਰਦੁਆਰੇ ਟੁੱਟ ਗਏ ਸ਼੍ਰੋਮਣੀ ਕਮੇਟੀ ਚੋਂ। ਜੇ ਪੰਜਾਬ ਦੇ ਬਚੇ ਐ ਤੇ ਉਹ ਵੀ ਤੁਹਾਡੇ ਅੱਖ ਤੇ ਨੇ, ਉਹ ਵੀ ਆਰਐਸਐਸ ਦੇ ਅੱਖ ਤੇ ਨੇ। ਤੁਸੀਂ ਆਰਐਸਐਸ ਦੇ ਖਾਸ ਬੰਦੇ ਹੋ। ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਦਾ ਦਿੱਲੀ ਦਾ ਖਾਸ ਚਹੇਤਾ ਹੈ ਦੋਸਤੋ, ਖਾਸ ਲਾਡਲਾ ਬੰਦਾ ਹੈ। ਇਹਦਾ ਪਤਾ ਉੱਥੋਂ ਲੱਗਦਾ ਹੈ ਪ੍ਰਧਾਨ ਬਣਨ ਤੋਂ। ਬੀਬੀ ਸਤਵੰਤ ਕੌਰ ਦਾ ਨਾਂ ਆਇਆ, ਕਈ ਪੰਥਕ ਬੰਦਿਆਂ ਨੇ ਆਖਿਆ ਕਿ ਬੀਬੀ ਸਤਵੰਤ ਕੌਰ ਨੂੰ ਬਣਾ ਦੇਣਾ ਚਾਹੀਦਾ ਹੈ, ਉਹਨਾਂ ਦੇ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ, ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈ। ਜੁਝਾਰੂ ਖਾਲਸਾ ਪੈਦਾ ਹੋਵੇਗਾ ਜੇ ਉਹਨਾਂ ਨੂੰ ਪ੍ਰਧਾਨ ਬਣਾਉਂਗੇ, ਨਹੀਂ ਤਾਂ ਮੁਰਦੇ ਪੈਦਾ ਹੋਣਗੇ। ਨਹੀਂ ਤਾਂ ਮੈਂ ਕਹਿ ਦਿਆਂ, ਜਸਵੰਤ ਖਾਲੜਾ ਨੇ ਆ ਕਿਤਾਬ ਵਿੱਚ ਲਿਖਿਆ ਹੈ, ਕਹਿੰਦਾ ਜਿਹੜਾ ਦਿੱਲੀ ਨਾਲ ਮਿਲ ਕੇ ਚੱਲਦੇ ਆ ਨਾ, ਉਹ ਖੱਸੀ ਰਾਜਨੀਤੀ ਕਰਦੇ ਆ। ਦੋਸਤੋ, ਆ ਖਾਲੜਾ ਸਾਹਿਬ ਨੇ ਸ਼ਬਦ ਵਰਤੇ, ਖੱਸੀ ਰਾਜਨੀਤੀ। ਭਾਵ ਇੱਕ ਤਾਂ ਜੁਝਾਰੂਆਂ ਦੀ ਪਾਰਟੀ ਹੁੰਦੀ ਹੈ, ਜਿਵੇਂ ਅੰਮ੍ਰਿਤਪਾਲ ਚੱਲ ਰਿਹਾ ਜਾਂ ਦਲ ਖਾਲਸਾ ਚੱਲ ਰਿਹਾ, ਇੱਕ ਦਿੱਲੀ ਨਾਲ ਮਿਲ ਕੇ ਜਿਹੜੇ ਚੱਲਦੇ ਆ, ਉਹ ਕਹਿੰਦਾ ਉਹ ਖੱਸੀ ਪਾਰਟੀ। ਜਿਵੇਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਹੋਰਾਂ ਦੀ ਪਾਰਟੀ ਮਿਲ ਕੇ ਚੱਲਦੀ ਹੈ, ਮੈਂ ਕਹਿ ਦਿਆਂ ਕਾਂਗਰਸ ਆਮ ਪਾਰਟੀ, ਉਹਨਾਂ ਨੂੰ ਖਾਲੜਾ ਸਾਹਿਬ ਨੇ ਖੱਸੀ ਪਾਰਟੀ ਕਿਹਾ। ਭਾਵ ਅਹੁਦੇ ਲੈਣੇ ਤੇ ਸੁੱਖ ਭੋਗਣਾ ਤੇ ਹੋਰ ਬਦਲਾਅ ਜਾਂ ਧਰਮ ਦਾ ਇਹਨਾਂ ਨੂੰ ਕੋਈ ਨਹੀਂ ਵੀ ਧਰਮ ਵਧੇ ਫੁੱਲੇ। ਦੋਸਤੋ, ਇੱਕ ਮੈਂ ਤੁਹਾਨੂੰ ਬੜੀ ਰੌਚਕ ਗੱਲ ਦੱਸ ਦਿਆਂ। ਆ ਖਾਲੜਾ ਸਾਹਿਬ ਦੀ ਕਿਤਾਬ ਮੈਂ ਪੜ੍ਹਦਾ ਸੀ, ਇਹਦੇ ਵਿੱਚ ਆਇਆ ਕਿ ਰਾਜਨੀਤੀ ਨੂੰ ਕਿਵੇਂ ਦੇਖਿਆ ਜਾਵੇ ਜਾਂ ਖਾਲੜਾ ਸਾਹਿਬ ਕਿਵੇਂ ਸਮਝਦੇ ਸੀ। ਦੋਸਤੋ, ਇਹਨਾਂ ਨੇ ਲਿਖਿਆ, ਕਹਿੰਦੇ ਅਸੀਂ ਉਹ ਰਾਜ ਚਾਹੁੰਦੇ ਆ, ਅਸੀਂ ਉਹ ਸਿੱਖ ਰਾਜ ਚਾਹੁੰਦੇ ਆ ਜਿਹੜੇ ਸਿੱਖ ਰਾਜ ਰਾਹੀਂ ਧਰਮ ਵਧੇ ਤੇ ਫੁੱਲੇ। ਭਾਵ ਕਹਿੰਦੇ ਅਸੀਂ ਸਿਆਸਤ ਨੂੰ ਪੌੜੀ ਬਣਾਉਣਾ ਹੈ, ਭਾਵ ਧਰਮ ਨੂੰ ਵਧਾਉਣਾ ਹੈ। ਭਾਵ ਕਹਿੰਦੇ ਅਸੀਂ ਉਹ ਸਿਆਸਤ ਪੈਦਾ ਕਰਨੀ ਹੈ ਜਿਹੜੀ ਧਰਮ ਦਾ ਪ੍ਰਚਾਰ ਕਰੇ, ਧਰਮੀ ਬਣਾਵੇ ਬੰਦਿਆਂ ਨੂੰ। ਦੋਸਤੋ, ਕਿੱਡੀ ਵੱਡੀ ਸੋਚ ਸੀ ਯਾਰ। ਤੇ ਦਿੱਲੀ ਵਾਲਿਆਂ ਨੇ ਖੱਸੀ ਆਖਿਆ ਸੀ। ਉਹੀ ਮੈਂ ਗਿਆਨੀ ਹਰਪ੍ਰੀਤ ਬਾਰੇ ਕਹਿ ਦਿਆਂ ਦੋਸਤੋ, ਵੀਡੀਓ ਲੰਬੀ ਹੋ ਜਾਏਗੀ।
ਤੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਇਸੇ ਕਰਕੇ ਨਹੀਂ ਬਣਾਇਆ ਗਿਆ ਕਿ ਦਿੱਲੀ ਨਾਲ ਸਾਂਝ ਨਹੀਂ ਚੱਲਣੀ। ਜੇ ਉਸ ਬੀਬੀ ਨੂੰ ਪ੍ਰਧਾਨ ਬਣਾਤਾ, ਅਮਿਤ ਸ਼ਾਹ ਨੇ ਸਾਰਿਆਂ ਨੇ ਸਾਫ਼-ਸਾਫ਼ ਕਹਿਤਾ ਸੀ, ਆਰਐਸਐਸ ਨੇ, ਕਿ ਜੇ ਇਸ ਪਰਿਵਾਰ ਦੇ ਵਿੱਚੋਂ ਪ੍ਰਧਾਨ ਬੀਬੀ ਨੂੰ ਬਣਾਓਗੇ ਤੇ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਦੋਸਤੋ, ਇਹਨਾਂ ਵਿੱਚ ਰੱਖੜੇ ਬੈਠੇ ਖਾਸ ਬੀਜੇਪੀ ਦੇ, ਚੰਦੂ ਮਾਜਰੇ ਵਰਗੇ ਬੈਠੇ ਆ ਖਾਸ ਬੰਦੇ, ਤੇ ਉਹਨਾਂ ਨੇ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਮੂਹਰੇ ਲਾ ਲਿਆ ਕਿ ਖੱਸੀ ਰਾਜਨੀਤੀ ਹੈ ਜਿਹੜੀ, ਇਹਦੇ ਰਾਹੀਂ ਆਉਣ ਵਾਲੇ ਟਾਈਮ 'ਚ ਕਰਾਂਗੇ ਤੇ ਅਹੁਦੇ ਸਾਨੂੰ ਮਿਲ ਜਾਣਗੇ, ਨਹੀਂ ਤਾਂ ਮੁਸ਼ਕਲ ਹੈ ਦੋਸਤੋ। ਇਸ ਤਰ੍ਹਾਂ ਦੇ ਇਹ ਤਿੰਨ ਚਾਰ ਜਿਹੜੇ ਮੁੱਦੇ ਸੀ ਦੋਸਤੋ, ਵੀਡੀਓ ਲੰਬੀ ਹੋ ਜਾਏਗੀ। ਮੇਰੀ ਬੇਨਤੀ ਹੈ ਇੱਕ ਤੁਹਾਨੂੰ, ਜ਼ਰੂਰੀ ਬੇਨਤੀ ਕਿ ਇਹ ਚੈਨਲ ਆਪਣਾ ਨਵਾਂ ਹੈ। ਜਿਹੜਾ ਪੁਰਾਣਾ ਚੈਨਲ ਸੀ ਦੋਸਤੋ, ਸਸਪੈਂਡ ਹੋ ਗਿਆ ਸੀ। ਇਹ ਨਵਾਂ ਚੈਨਲ ਆਪਾਂ ਬਣਾਇਆ ਹੈ, ਇਹਦੇ ਉੱਤੇ ਵੀਡੀਓ ਪਾਉਣੇ ਆ ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਜਿਹੜੇ ਤੁਹਾਡੇ ਘਰ ਦੇ ਮੋਬਾਈਲ ਹੈ ਜਾਂ ਦੋਸਤਾਂ ਮਿੱਤਰਾਂ ਦੇ, ਉਹਨਾਂ ਦੇ ਮੋਬਾਈਲਾਂ ਤੇ ਵੀ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੇ ਸਾਡੇ ਬੰਦੇ ਆ ਵੱਧ ਜਾਣ ਤੇ ਜਿਹੜੀ ਵੀਡੀਓ ਹੈ ਉਹ ਵੱਧ ਚੱਲੇ ਤੇ ਤੁਹਾਡੇ ਤੱਕ ਦੋਸਤੋ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।